ਆਪਣੀ ਖੇਤੀ ਤੇ ਚਲਾਇਆ ਬਾਈ ਨੇ, ਕਿਰਾਇਆ ਭਾੜਾ ਨਹੀਂ ਕਰਦੇ ਹੈਗੇ। ਪੂਰੇ ਬੋਰਾ ਦੇ ਲੋ ਕਿੱਡਾ ਰੱਖਿਆ ਹੋਇਆ ਭਰ ਕੇ, ਕੁਆਂਟਲ ਦੀ ਬੋਰੀ ਹੋਊਗੀ ਬਾਈ ਆਰਾਮ ਨਾਲ, ਘੱਟ ਤੇ ਘੱਟ ਵੀ। ਲੋ ਜੀ ਬਾਈ, ਅੱਜ ਆਪਾਂ ਤੁਹਾਨੂੰ ਮਹਿੰਦਰੇ ਦਾ ਲਾਈਵ ਜ਼ੋਰ ਚੈੱਕ ਕਰਾਉਣਾ ਬਾਈ ਪੰਜ ਸੌ ਪਝੱਤਰ ਦਾ। ਦੋ ਵਾਰ ਤਾਂ ਚੜਿਆ ਨਹੀਂ ਹੈਗਾ ਬਾਈ, ਇੱਕ ਰੋਡ ਬਹੁਤ ਚੱਲਦਾ। ਹੁਣ ਬਾਈ ਦੁਬਾਰਾ ਲਿਆਊਗਾ ਮੋਸ਼ਨ ਬਣਾ ਕੇ, ਦੇਖਦੇ ਕਿਆ ਬਣਦਾ। ਰਸਤਾ ਤਾਂ ਵਧੀਆ ਬਣਾਇਆ ਹੋਇਆ, ਟਰਾਲੀ ਵੀ ਬਾਰਾਂ ਤੇਰਾਂ ਫੁੱਟੀ ਉਹ ਆ। ਲੈ ਜੀ ਤੀਹ ਝੱਟ ਹੈ ਬਾਈ ਹੁਣ ਇਹ ਟਰੈਕਟਰ ਨਿਕਲ ਜਾਣਾ ਤਾਂ ਬਾਈ ਥੋੜਾ ਜਿਹਾ ਸਲਿੱਪ ਮਾਰ ਗਿਆ ਪਹਿਲਾਂ। ਤੇ ਆਪਾਂ ਬਾਈ ਅੱਜ ਆ ਟਰੈਕਟਰ ਦੇਣਾ ਆਪਾਂ ਨੇ ਇੱਧਰ ਇੱਕ, ਉੱਧਰ ਆਏ ਵੇ ਤੇ ਸੌਦਾ ਕਰਨ। ਕੁਦਰਤੀ ਮੈਂ ਕਿਹਾ ਜ਼ੋਰ ਵੱਜਦਾ ਉਰੇ, ਦੇਖੀਏ ਝੂਟਾ ਮਾੜਾ ਜਿਹਾ। ਲੋ ਜੀ ਦੁਬਾਰਾ ਆਇਆ ਮੋਸ਼ਨ ਬਣ ਕੇ। ਲੋ ਜੀ ਕਰੋ ਚੈੱਕ ਜ਼ੋਰ। ਟਰਾਲੀ ਬਾਈ ਖਿੱਚ ਕੇ ਲੈ ਜਾਂਦੀ ਟਰੈਕਟਰ ਨੂੰ ਪਿੱਛੇ ਨੂੰ, ਬਣਦੀ ਨਹੀਂ ਹੈ ਗੱਲ, ਨਹੀਂ ਬਣੀ ਗੱਲ। ਇੱਕ ਝੂਟਾ ਹੋਰ ਦੇਖੂਗਾ ਬਾਈ ਹੁਣ ਫਿਰ। ਲੈ ਬਾਈ ਅੱਠ ਸੌ ਪਚਵੰਜਾ ਲੈ ਕੇ ਆਇਆ ਬਾਈ ਨੇ, ਹੁਣ ਹੁਣ ਚੜੂਗਾ ਝੋਟਾ ਤੇ। ਲੈ ਬਾਈ ਲਾ ਤਾ ਕੰਮ ਸਿਰੇ, ਇੰਨਾ ਕੁ ਕੰਮ ਦਾ ਜੀ। ਬਾਈ ਪਹਿਲਾਂ ਕਹਿੰਦਾ ਮੈਂ ਇਕੱਲੇ ਨਹੀਂ ਪਾ ਲਿਆਉਣਾ ਬਾਈ, ਵੀ ਤੂੰ ਟਰੈਕਟਰ ਖੋਲ ਲਵੇ। ਬਾਈ ਕਹਿੰਦਾ ਨਹੀਂ ਬਾਈ ਜ਼ੋਰ ਸਮੈਸ਼ ਨਹੀਂ ਕਰਨੀ, ਵੀ ਦੂਏ ਤਰ੍ਹਾਂ ਹੀ ਕੱਢ ਕੇ ਲਿਆਓ। ਚਾਹੀਦਾ ਵੀ ਨਹੀਂ ਹੈਗਾ ਬਾਈ, ਮਸ਼ੀਨਰੀ ਅੱਤਲ ਖਾਸੀ ਹੈ, ਜਿੱਥੇ ਲੋਡ ਹੁੰਦੀ ਆ ਉੱਥੇ ਪਹਿਲਾਂ ਹੀ ਟੋਚਨ ਪਾ ਲਵੇ। ਉਹ ਬਾਈ ਫੇਰ ਵੀ ਨਾ ਮੰਨੇ, ਕਹਿੰਦਾ ਨਹੀਂ ਬਾਈ ਇੱਕ ਵਾਰ ਹੋਰ ਚੜਾਉਣਾ। ਤੇ ਮਸ਼ੀਨਰੀ ਨਾਲ ਧੱਕਾ ਕਰਕੇ ਕੋਈ ਫਾਇਦਾ ਨਹੀਂ, ਕੋਈ ਨੁਕਸਾਨ ਹੋਵੇ ਡਰਾਈਵਰ ਦਾ ਕੁਛ ਵੀ, ਠੀਕ ਹੈ ਜੀ। ਤੇ ਆਪਾਂ ਮੈਂ ਤਾਂ ਇਹ ਚੀਜ਼ ਦੇ ਹੱਕ 'ਚ ਹੈ ਨਹੀਂ ਮਸ਼ੀਨਰੀ ਜ਼ੋਰ ਬਣਾਉਣ ਦਾ, ਜਿੱਥੇ ਪਤਾ ਵੀ ਚੀਜ਼ ਨਹੀਂ ਚੜ੍ਹਨੀ ਤਾਂ ਉੱਥੇ ਟੋਚਨ ਪਾ ਲਓ, ਜਾਂ ਮਾੜਾ ਮੋਟਾ ਰਸਤਾ ਸਵਾਰ ਲਓ ਬਾਈ, ਸਭ ਤੋਂ ਵਧੀਆ ਗੱਲ ਆ। ਆਪਾਂ ਵੀ ਚੱਲੀਏ ਬਾਈ, ਸੌਦਾ ਲਗਭਗ ਹੋ ਗਿਆ ਆਪਣੇ ਟਰੈਕਟਰ ਦਾ। ਤੇ ਮਹਾਰਾਜ ਦੀ ਕਿਰਪਾ ਨਾਲ ਇਸ ਮਹੀਨੇ ਵਧੀਆ ਟਰੈਕਟਰ ਵਿਕ ਲਏ ਬਾਈ ਆਪਣੇ। ਤੇ ਲੋ ਜੀ ਬਾਈ ਅੱਜ ਆਪਣੇ ਕੋਲ ਟਰੈਕਟਰ ਆਇਆ ਵਾ ਜੀ ਇੰਡੋ ਫਾਰਮ ਆ। ਤੇ ਆਪਾਂ ਨੂੰ ਟਰੈਕਟਰ ਦਿੱਤੇ ਨੂੰ ਉਹਨੂੰ ਸਾਲ ਤੋਂ ਉੱਪਰ ਹੋ ਗਿਆ। ਤੁਹਾਡੇ ਮਿਲਾਉਣੇ ਬਾਈ ਨਾਲ। ਇਹ ਦੋ ਸਪੀਡਾਂ ਵਾਲਾ ਹੀ ਹੈ ਜੀ, ਸਿਰਫ ਲੋ ਹਾਈ ਗੇਅਰ ਵਾਲਾ। ਬਾਈ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਆ ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਠੀਕ ਹੈ ਜੀ?
ਹਾਂਜੀ ਠੀਕ ਹੈ ਬਾਈ, ਠੀਕ ਹੈ।
ਹੋਰ ਕਿੱਧਰ ਵਿਆਹੀ ਕਰਿਆ ਏ?
ਰਿਸ਼ਤੇਦਾਰ ਜਾ ਕੇ ਆਏ ਬਾਈ, ਰਿਸ਼ਤੇ ਨਾਲ ਕੰਮ ਕਰਕੇ ਆਏ।
ਅੱਛਾ, ਕਿੰਨੇ ਕਿੱਲੇ ਬੀਜਿਆ ਏ?
ਇੱਥੇ ਬਾਰਾਂ ਕਿੱਲੇ।
ਬਾਰਾਂ ਕਿੱਲੇ ਬੀਜ ਤੇ, ਠੀਕ ਹੈ। ਸੁਪਰ ਸੀਡਰ ਵਧੀਆ ਚੱਲਦਾ? ਹਾਂ ਠੀਕ ਹੈ।
ਵਧੀਆ ਚੱਲਦਾ ਜੀ, ਵਧੀਆ ਠੀਕ ਹੈ ਜੀ।
ਬਾਈ ਮੈਂ ਦੱਸਦਾ ਤੁਹਾਨੂੰ ਗੱਲ ਨਾ, ਇਹ ਨਾ ਲੋਕ ਨਾ ਕਹਿ ਦਿੰਦੇ ਆ ਮਲਾਈ ਬਣਾਉਂਦਾ ਪਿੱਛੇ ਐਂ ਕਰਦਾ ਏ, ਐਂ ਦੱਸਦੇ ਨਹੀਂ ਵੀ ਗਰਾਰੀਆਂ ਵਿੱਚ ਕਿੰਨੇ ਦੀਆਂ ਏ, ਮਿੱਟੀ ਕਿਹੋ ਜਿਹੀ ਹੈ, ਟਰੈਕਟਰ ਕਿਹੜੇ ਗੇਅਰ ਚੱਲਦਾ।
ਹਾਂਜੀ ਹਾਂ ਜੀ ਹਾਂ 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 ਠੀਕ ਹੈ ਜੀ,
ਚੱਕ ਕੇ ਬਣਾਉਣ ਲੱਗਦਾ ਯੂਟਿਊਬ ਹਰੇਕ ਪਤਾ ਪਤਾ ਹੈ ਨੀ ਲੋਕਾਂ ਨੂੰ। ਬਾਈ ਇਹ ਟੂ ਸਪੀਡ ਹੈ, ਜਸਵੰਤ ਦਾ ਸੁਪਰ ਸੀਡਰ ਹੈ, ਸੋਲਾਂ ਉੱਨੀ ਦੀਆਂ ਗਰਾਰੀਆਂ ਵਿੱਚ।
ਠੀਕ ਹੈ ਜੀ। ਹਾਂ ਹਾਂ ਠੀਕ ਹੈ ਜੀ,
ਦੂਏ ਦੂਏ ਗੇਅਰ 'ਚ ਪਹਿਲੇ ਲੋਜ ਬਾਈ ਐਨ ਚੱਲਦਾ ਵਧੀਆ ਇਹ।
ਠੀਕ ਹੈ।
ਉਹਨਾਂ ਵਿੱਚ ਇੱਦਾਂ ਕਹਿ ਦਿੱਤਾ ਤਾ ਵੀ ਜਿੱਥੇ ਪਰਾਲੀ ਜ਼ਿਆਦਾ ਮਸ਼ੀਨ ਖੜੀ ਹੈ ਉਹ ਪਾਸੇ ਕਰ ਦਿਉ।
ਹਾਂ, ਵੀ ਜਿੱਥੇ ਮਤਲਬ ਕਿ ਪਰਾਲੀ ਨੇ ਮਸ਼ੀਨ ਨੇ ਜ਼ਿਆਦਾ ਕੂੜਾ ਲਾਇਆ ਹੋਇਆ ਵੀ ਉਹਨੂੰ ਮਾੜਾ ਮਾੜਾ ਉਹ ਕਰ ਦਿਓ।
ਹਾਂ, ਮਸ਼ੀਨ ਖੜ੍ਹ ਕੇ ਮਸ਼ੀਨ ਪਾਉਂਦੀ। ਹਾਂ ਹਾਂ, ਬਾਕੀ ਜਿੱਕਣਾ ਮਰਜ਼ੀ ਚਲਾਈ ਜਾਓ ਬਾਈ, ਕੋਈ ਚੱਕਰ ਨਹੀਂ ਹੈਗਾ।
ਠੀਕ ਹੈ, ਠੀਕ ਹੈ ਜੀ।
ਬਾਕੀ ਥੋੜ੍ਹੀ ਬਹੁਤੀ ਬਾਈ ਮਤਲਬ ਆਪ ਗੇਅਰ ਕਰਨੀ ਪੈਂਦੀ ਹੈ।
ਆਏਂ ਆ ਬਾਈ, ਚਲੋ ਮਾੜੀ ਮੋਟੀ ਤਾਂ ਸਫਾਈ ਦੀ ਦਿੱਕਤ ਆਉਂਦੀ ਹੈ, ਥੋੜ੍ਹੀ ਬਹੁਤੀ ਫਰਕ ਹੈ ਹੈ ਨਾ ਜੀ।
ਹਾਂ, ਥੋੜ੍ਹਾ ਬਹੁਤਾ ਫਰਕ ਆ। ਹਾਂ, ਜਿਹੜਾ ਜ਼ਿਆਦਾ ਨਾ ਬਾਈ ਲੋ ਗੇਅਰ ਪਾਉਂਦੇ ਆਪਾਂ ਥ੍ਰੀ ਥ੍ਰੀ ਉਹ 'ਚ ਸਪੀਡ 'ਚ, ਉਹਦੇ ਵਿੱਚ ਐਵਰੇਜ ਨਹੀਂ ਲੋਡ ਬਾਈ, ਲੋਕ ਕਿਰਾਏ ਨਹੀਂ ਦਿੰਦੇ ਉਹਨਾਂ।
ਚਲੋ ਹਾਂ ਹਾਂ ਪਹਿਲੇ ਲੋਅ 'ਚ ਇਹਦਾ ਵੀ ਤੋਰਾ ਜਾਇਜ਼ੇ ਹੈ, ਇੰਨਾ ਤਾਂ ਨਹੀਂ ਤੁਰਦਾ ਟਰੈਕਟਰ ਹੈ ਨਾ।
ਹਾਂ, ਜੈ ਜੈ ਤੁਰ ਨਹੀਂ, ਇਹ ਤੁਰ ਉਹਨਾਂ ਨੂੰ ਤੁਰ ਜਾਏ ਤੁਰਦਾ ਏ, ਜਿਹੜਾ ਉਹ ਹੈ ਥ੍ਰੀ ਸਪੀਡ ਹੈ, ਪਰ ਇਹ ਕਿਰਾਏ ਨੂੰ ਵੀ ਠੀਕ ਹੈ ਤਾਂ ਆਪਣੇ ਵਕਤ ਠੀਕ ਹੈ।
ਅੱਛਾ ਅੱਛਾ ਠੀਕ ਆ ਬਾਈ।
ਕੀ ਇਹ ਬਈ ਤੁਰਦਾ ਜ਼ਿਆਦਾ ਬਾਈ।
ਤੇਲ ਦਾ ਆਈਡੀਆ ਲਾਇਆ, ਕਿੰਨਾ ਕੁ ਤੇਲ ਪੀਤਾ ਕਿੱਲੇ ਦਾ ਇਹਨੇ ਕੁਛ?
ਬਾਈ ਐਵੇਂ ਝੂਠ ਨਾ ਬੋਲਾਂ, ਹੋਰ ਪਤਾ ਨਹੀਂ ਕਿੰਨੇ ਪੀਂਦੇ ਆ, ਵੀ ਮੇਰੇ ਹਿਸਾਬ ਨਾਲ ਜਿਹੜਾ ਮੈਂ ਐਵਰੇਜ ਕੱਢੀ ਇਹਦੀ, ਇਹ ਅੱਠ ਲੀਟਰ ਪੀਂਦਾ ਹੀ ਪੀਂਦਾ ਕਿੱਲੇ ਦਾ।
ਹਾਂ ਠੀਕ, ਅੱਠ ਲੀਟਰ ਕਿੱਲੇ ਦਾ। ਠੀਕ ਆ।
ਮੇਰੇ ਉੱਥੇ ਰਿਸ਼ਤੇ ਸਾਰੇ ਕਿੱਲੇ ਕਿੱਲੇ ਖੇਤ ਬਣਾਏ ਵੇ ਤੇ।
ਇਹ ਤੁਸੀਂ ਹੁਣ ਰਿਸ਼ਤੇਦਾਰ ਨਾਲ ਕਿਰਾਏ ਪਰ ਵਜਾ ਕੇ ਆਏ ਕਿ ਤੇਲ ਪਵਾਇਆ?
ਨਹੀਂ ਜੀ, ਤੇਲ ਤੇਲ ਪਰ ਤੇਲ ਪਰ।
ਅੱਛਾ ਤੇਲ ਪਵਾਇਆ, ਠੀਕ ਆ, ਕਿਰਾਇਆ ਨਹੀਂ ਕਰਿਆ ਫਿਰ, ਯਾਨੀ ਕਿ ਤੁਸੀਂ ਆਪਣੀ ਘਰ ਘਰ ਦੀ ਓ ਬੀਜੀ ਆ।
ਹਾਂ ਜੀ ਹਾਂ, ਕਿਰਾਇਆ ਨਹੀਂ ਕਰਾਇਆ ਜੀ, ਘਰ ਦੀ ਘਰ ਦੀ ਬੀਜੀ ਹੈ।
ਠੀਕ ਆ, ਚੱਲ ਬਾਈ ਠੀਕ ਆ। ਯਾਨੀ ਕਿ ਤੁਸੀਂ ਕਹਿੰਦੇ ਵੀ ਕਿੱਲਾ ਕਿੰਨੇ ਕੁ ਟਾਈਮ 'ਚ ਬੀਜਿਆ ਨੇ?
ਇੱਕ ਘੰਟਾ ਦਸ ਵੀਹ ਮਿੰਟ।
ਠੀਕ ਆ,
ਹਾਂ, ਜਾਣੀ ਕਿ ਅਸੀਂ ਆਰਾਮ ਨਾਲ ਬੀਜਿਆ ਬਾਈ, ਐ ਨਹੀਂ ਹੈਗਾ ਕਿਰਾਏ ਮੰਗ ਨਹੀਂ ਕਰਿਆ ਸੀ ਬਾਈ ਵੀ ਚੱਕ ਕੇ ਉੱਪਰ ਤੁਰ ਕੇ ਲੰਘ ਕੇ ਫਟਾਫਟ, ਉਹ ਨਹੀਂ ਕੰਮ ਕਰਿਆ ਸੀ, ਐਂ ਤਸੱਲੀ ਨਾਲ ਬੀਜਿਆ ਆਪਣਾ, ਪੂਰਾ ਕੱਢ ਕੇ ਵਾਹਿਆ।
ਮੰਨ ਕੇ ਚਲੋ ਵੀ ਛੇ ਕਿੱਲੇ। ਹਾਂ, ਪੂਰਾ ਕੱਢ ਕੇ ਵਾਹਿਆ, ਜਾਣੀ ਕਿ ਛੇ ਕੁ ਲੀਟਰ ਤੇਲ ਖਾਧਾ ਘੰਟੇ ਦਾ।
ਨਹੀਂ ਅੱਠ ਛੇ ਜੀ।
ਨਹੀਂ ਨਾਲੇ ਕਹਿੰਦੇ ਇੱਕ ਘੰਟਾ ਪੰਦਰਾਂ ਵੀਹ ਮਿੰਟ ਲੱਗੇ ਘੰਟੇ ਤੇ, ਤਾਂ ਉਹੀ ਤਾਂ ਉਹੀ
ਹਾਂ, ਜਿਹਨੇ ਕਿੱਲੇ ਦਾ ਅੱਠ ਲੀਟਰ ਕੇ ਖਾਧਾ ਹੀ ਖਾਧਾ, ਅਸੀਂ ਆਪਣੇ ਇਸ ਤਰ੍ਹਾਂ ਵਾਹਿਆ।
ਕਿੱਲੇ ਦਾ।
ਹੁਣ ਇਹ ਨਹੀਂ ਪਤਾ ਵੀ ਕੋਈ ਘੱਟ ਚੱਕ ਕੇ ਵਾਹ ਲਵੇ, ਕੋਈ ਤੇਜ਼ ਵਾਹ ਲਵੇ, ਉਹ ਸਾਨੂੰ ਨਹੀਂ ਪਤਾ ਜੀ।
ਠੀਕ ਹੈ ਜੀ, ਮੈਂ ਸਮਝ ਗਿਆ ਜੀ। ਠੀਕ ਹੈ ਜੀ, ਠੀਕ ਹੈ ਜੀ,
ਅੱਜ ਤਾਂ ਮੋਟਾ ਸੌਦਾ ਦੱਸਿਆ ਅਗਲੇ ਨੂੰ ਬਈ ਅੱਠ ਲੀਟਰ ਬਾਈ ਨੇ ਸਾਡੇ ਖਾਧਾ ਹੀ ਖਾਧਾ।
ਠੀਕ ਹੈ ਜੀ। ਟਰੈਕਟਰ ਕਿੰਨੇ ਘੰਟੇ ਚੱਲ ਗਈ ਆਪਣਾ?
ਇਹ ਦੋ ਅੱਸੀ।
ਦੋ, ਹਾਂ ਠੀਕ ਹੈ ਜੀ। ਤੇ ਵੈਸੇ ਬਾਈ ਆਪਣੀ ਖੇਤੀ ਤੇ ਚਲਾਇਆ ਬਾਈ ਨੇ, ਕਿਰਾਇਆ ਭਾੜਾ ਨਹੀਂ ਕਰਦੇ ਹੈਗੇ। ਪੂਰੇ ਬੋਰਾ ਦੇ ਲਓ ਕਿੱਡਾ ਰੱਖਿਆ ਹੋਇਆ ਭਰ ਕੇ, ਕੁਆਂਟਲ ਦੀ ਬੋਰੀ ਹੋਊਗੀ ਬਾਈ ਆਰਾਮ ਨਾਲ, ਘੱਟ ਤੇ ਘੱਟ ਵੀ। ਤੇ ਬਾਕੀ ਇਹਨਾਂ ਦੇ ਪਿੰਡ ਆਪਾਂ ਨੇ ਪਹਿਲਾਂ ਹੀ ਟਰੈਕਟਰ ਦਿੱਤਾ ਸੀ ਬਾਈ ਨੂੰ। ਇਹ ਸਿਰਫ ਦੋ ਸਪੀਡਾਂ ਵਾਲੀ ਟਰੈਕਟਰ ਆ ਬਾਈ। ਜਦੋਂ ਹੁਣ ਦਾ ਥੋੜ੍ਹਾ ਜਿਹਾ ਰੇਟ ਦਾ ਬਾਈ ਡਿਫਰੈਂਸ ਹੈਗਾ ਏ, ਤੇ ਦੋ ਸਪੀਡਾਂ ਵਿੱਚ ਵੀ ਆਪਾਂ ਪਹਿਲਾਂ ਵੀ ਦੱਸਿਆ ਵੀ ਤੋਰਾ ਕੋਈ ਬਹੁਤਾ ਨਹੀਂ ਹੈਗਾ ਇਹਦਾ ਬਾਈ, ਪਹਿਲੇ ਲੋਅ 'ਚ ਤੋਰਾ ਜਾਇਜ਼ ਆ ਟਰੈਕਟਰ ਦਾ। ਠੀਕ ਹੈ ਜੀ। ਤੇ ਜਸਵੰਤ ਦਾ ਅੱਠ ਫੁੱਟਾ ਸੁਪਰ ਸੀਡਰ ਆ ਬਾਈ ਇਹ। ਠੀਕ ਹੈ ਜੀ। ਪਰ ਬਾਈ ਸੁਪਰ ਸੀਡਰ ਦਾ ਵਜਨ ਤੁਹਾਨੂੰ ਪਤਾ ਕਾਫੀ ਹੋ ਜਾਂਦਾ, ਸਾਡੇ ਏਰੀਏ ਵਿੱਚ ਕਾਫੀ ਵਿਕਿਆ ਬਾਈ ਜਸਵੰਤ ਦੇ ਵੀ, ਤੇ ਵਧੀਆ ਆ। ਮੈਂ ਆਪ ਵੀ ਦੇਖਿਆ ਵਰਤ ਕੇ, ਕਾਲੇ ਬਾਈ ਕੋਲ ਮੈਂ ਦੇਖਿਆ ਚਲਾ ਕੇ, ਵਧੀਆ ਚੱਲਦਾ, ਧੜਕਦਾ ਨਹੀਂ ਹੈਗਾ। ਤੇ ਉੱਦਾਂ ਵੀ ਠੀਕ ਹੈ, ਕੁਆਲਿਟੀ ਰੰਗ ਰੁੰਗ ਦੀ ਇਹਦੀ ਵਧੀਆ।
ਜਿਹੜੀ ਚੀਜ਼ ਵਧੀਆ ਬਾਈ ਉਹਨੂੰ ਵਧੀਆ ਹੀ ਕਹਿਣਾ ਚਾਹੀਦਾ, ਠੀਕ ਹੈ ਜੀ। ਆਪਾਂ ਕਹਿ ਦਿੰਦੇ ਹਾਂ ਦੇਸੀ ਬਾਈ, ਐਡਾ ਬਹੁਤਾ ਉਹ ਵੀ ਨਹੀਂ ਹੈਗਾ, ਜਾਣੀ ਕਿ ਬਹੁਤ ਵਧੀਆ, ਜਾਣੀ ਕਿ ਆਪਣੇ ਉਰੇ ਬਣਦਾ ਲੋਕਲ ਚੀਜ਼ ਵਧੀਆ, ਰੰਗ ਰੁੰਗ ਦਾ, ਬਾਕੀ ਜੋ ਵੀ ਜੋ ਵੀ ਸਮਾਨ ਲੱਗਿਆ ਵਾ ਇਹਨੂੰ, ਤਵੀਆਂ ਤੁਵੀਆਂ ਸਾਰੀਆਂ ਵਧੀਆ ਕੁਆਲਿਟੀ ਦਾ ਮਟੀਰੀਅਲ ਯੂਜ਼ ਕਰਿਆ ਹੋਇਆ, ਠੀਕ ਹੈ ਜੀ। ਅਤੇ ਬਾਕੀ ਬਾਈ ਚੀਜ਼ ਵਰਤਣੀ ਚਲਾਉਣੀ ਟਰੈਕਟਰ ਹੈ ਜੇ ਮਸ਼ੀਨਰੀ ਹੈ, ਆਪਣੇ ਹੱਥ ਵਿੱਚ ਹੁੰਦਾ। ਜਿਹੜਾ ਸੰਦ ਹੈ ਉਹਨੂੰ ਕਿਵੇਂ ਵਰਤਣਾ ਆਪਾਂ ਨੇ, ਕਿਵੇਂ ਉਹਦੀ ਸਾਂਭ ਸੰਭਾਲ ਰੱਖਣੀ ਆ, ਉਹ ਬੰਦੇ ਦੇ ਹੱਥ ਵਿੱਚ ਹੈ, ਠੀਕ ਹੈ ਜੀ। ਤੇ ਲੈ ਬਾਈ ਅੱਜ ਸਾਡਾ ਵੀਰ ਦਵਿੰਦਰ ਆਇਆ ਹੋਇਆ, ਇਹ ਰੋਪੜ ਪਹੁੰਚਿਆ ਵਾ। ਉਹਨੇ ਸ਼ਾਫਟ ਪਾ ਪਿਛਲੀ ਪੀਟੀ ਵਾਲੀ ਸ਼ਾਫਟ ਪਵਾਈ ਆ ਬਾਈ ਇਹਦੀ, ਟੁੱਟ ਗਈ ਸੀਗੀ ਸ਼ਾਫਟ, ਆਲੀ ਸ਼ਾਫਟ ਟੁੱਟ ਗਈ ਉਰੇ ਤੇ ਪੀਟੀਓ ਦੀ ਇਹਦੀ, ਆਲੀ ਸ਼ਾਫਟ ਨਵੀਂ ਪਾਈ ਆ ਬਾਈ ਇਹਦੀ ਅੱਜ। ਤੇ ਸਵੇਰ ਦਾ ਆਇਆ ਹੋਇਆ ਬਾਈ, ਟਾਈਮ ਲੱਗ ਗਿਆ ਬਹੁਤ। ਤੇ ਸਾਡਾ ਬਾਈ ਮਿਸਤਰੀ ਲਾਭ ਹੈ ਰੋਪੜ, ਇਹ ਅਨਾਜ ਮੰਡੀ ਵਿੱਚ ਆ ਬਾਈ, ਬਾਈ ਦੀ ਦੁਕਾਨ ਆ। ਬਾਈ ਜੌਂ ਜੌਂਡੀਅਰ ਦਾ ਬਾਈ ਥੋੜ੍ਹਾ ਜਿਹਾ ਜ਼ਿਆਦਾ।
ਚਲੋ ਜਦ ਮਰਜ਼ੀ ਡੇ ਨਾਈਟ।
ਹੋਰ ਦਵਿੰਦਰ ਵੀਰੇ ਠੀਕ ਆ?
ਠੀਕ ਆ, ਵਧੀਆ ਜੀ, ਵਧੀਆ ਵਧੀਆ ਜੀ, ਵਧੀਆ।
ਕਿਆ ਹੋ ਗਿਆ ਸ਼ਾਫਟ ਨੂੰ?
ਯਾਰ ਇਹ ਟੁੱਟ ਗਈ ਦੀ, ਝੁੰਡੇ ਵਾਲਾ ਕਟਰ ਪਾਇਆ ਤਾ ਮਗਰ, ਉਹ ਕਿਤੇ ਜ਼ੋਰ ਜ਼ਾਰ ਖਾ ਗਿਆ ਬੰਦੇ ਕੋਲੋਂ, ਪਤਾ ਨਹੀਂ ਲੱਗਿਆ।
ਅੱਛਾ ਅੱਛਾ
ਬਾਈ ਨੇ ਕਰਤਾ ਫਿੱਟ ਜੁਗਾੜ ਐਨ।
ਠੀਕ ਆ।
ਹਾਂ,
ਤੇ ਇੱਕ ਮੈਂ ਹੋਰ ਦੇਖਿਆ ਯਾਰ, ਮੈਨੂੰ ਆਇਆ ਦਾ ਵੀ ਟਾਪਾ ਟੂਪਾ ਪੱਟੂਗਾ ਬਾਈ, ਬਾਈ ਨੇ ਆਇਓ ਪਾਤੀ ਪਿੱਛੇ ਤੇ ਬਾਈ।
ਨਾ ਨਾ ਬਾਈ ਨਾ ਬਾਹਰੇ ਬਾਹਰ ਜੁਗਾੜ ਵਧੀਆ ਕਰਤਾ ਯਾਰ।
ਇਹ ਸ਼ਾਫਟ ਪਾਈ ਆ ਤੇ ਇਹਦਾ ਟਾਪਾ ਨਹੀਂ ਪੱਟਿਆ ਹੈਗਾ ਬਾਈ, ਇੱਥੇ ਤੇ ਪੈ ਗਈ ਸਿੱਧੀ ਉਹ
ਇਹ ਬਾਈ ਦਾ ਨਾਂ, ਇਹਦਾ ਬਾਈ ਦਾ ਨਾਂ ਕਿਆ ਹੈ?
ਹੈ ਬਾਈ। ਬਾਈ ਨੂੰ ਬਾਈ ਲਾਭ ਹੈ, ਹਾਂ ਪਿੱਛੇ ਦੀ ਪਾਤੀ ਬਾਈ ਨੇ।
ਲਾਭ
ਇਸ ਨੇ ਬਾਈ ਜੌਂਡੀਅਰ ਦਾ ਕੋਈ ਖਾਸ ਕੰਮ ਕਰ ਬਾਈ, ਜੌਂਡੀਅਰ ਦਾ ਬਾਈ ਸਪੈਸ਼ਲਿਸਟ ਹੈ।
ਮਾਸਟਰ ਮਾਈਂਡ ਹੈ।
ਹਾਂ ਜੌਂਡੀਅਰ ਟਰੈਕਟਰ ਦਾ ਜਾਣੀ ਕਿ ਜਿਹੜਾ ਕੰਮ ਅੜਿਆ ਹੁੰਦਾ ਬਾਈ ਕੋਲੇ ਆਉਂਦਾ ਫਿਰ।
ਇਹ ਤਾਂ ਬਾਈ ਲੱਭਣਾ ਵੀ ਥੋੜਾ ਔਖਾ ਹੋਇਆ ਸਾਨੂੰ, ਫਿਰ ਤਾਂ ਮੰਡੀ 'ਚ ਪਤਾ ਨਹੀਂ।
ਆ ਮੰਡੀ ਵਿੱਚ ਆ ਬਾਈ, ਬਾਈ ਦੀ ਦੁਕਾਨ ਲਾਭ ਸਿੰਘ, ਉਹ ਨੰਬਰ ਲਿਖਿਆ ਹੋਇਆ ਬਾਈ ਦਾ ਚੁਰਾਨਵੇਂ ਚੁਰਾਨਵੇਂ ਇੱਕ ਸੌ ਸਤੱਤਰ ਤੇ ਜ਼ੀਰੋ ਪੰਜ ਅੱਠ ਸੌ ਨੌ, ਆ ਨੰਬਰ ਨੋਟ ਕਰ ਲਿਓ।
ਨੰਬਰ ਵੀ ਲਿਖਾ ਦੇ।
ਅੰਦਰ ਇੱਕ ਜੌਂਡੀਅਰ ਖੁੱਲਿਆ ਪਿਆ ਬਾਈ ਹੈਗਾ, ਆ ਤੁਹਾਨੂੰ ਦਿਖਾ ਵੀ ਦਿੰਦੇ ਆ। ਆ ਖੜਾ ਅੰਦਰ ਜੌਂਡੀਅਰ ਖੁੱਲਿਆ ਹੋਇਆ ਹੈ ਨਾ, ਆ ਲਓ ਕਲੱਚ ਕਲੁੱਚ ਖੁੱਲਿਆ ਵਾ ਬਾਈ ਟਰੈਕਟਰ ਦਾ। ਦੁਕਾਨ ਥੋੜ੍ਹੀ ਛੋਟੀ ਆ ਬਾਈ, ਵੈਸੇ ਬਾਈ ਬਾਹਰੇ ਕੰਮ ਕਰਦਾ ਗਾ, ਮੈਂ ਤਾਂ ਕੋਈ ਬੜਾ ਕੰਮ ਆ ਫਿਰ ਅੰਦਰ ਹੀ ਖੋਲ੍ਹ ਲੈਂਦਾ, ਬਾਕੀ ਛੋਟਾ ਮੋਟਾ ਕੰਮ ਤਾਂ ਬਾਹਰੇ ਚੱਲੀ ਜਾਂਦਾ। ਤੇ ਬਾਈ ਕਹਿ ਦਿੰਦੇ ਖੁੱਲ੍ਹ ਦਾ ਦਿੱਕਤ ਹਰੇਕ ਟਰੈਕਟਰ ਦੇ ਵਿੱਚ ਆ, ਸਾਡੇ ਨਾਲ ਸਾਰੇ ਵਰਕਸ਼ਾਪਾਂ ਬਾਈ ਪ੍ਰੋਬਲਮ ਕਿਸੇ ਵੀ ਟਰੈਕਟਰ ਵਿੱਚ ਆ ਸਕਦੀ ਹੈ, ਕੋਈ ਵੀ ਹੈ, ਜੌਂਡੀਅਰ ਹੌਲੈਂਡ ਹੈ, ਠੀਕ ਹੈ ਜੀ, ਅਰਜਨ ਹੈ, ਹਰੇਕ ਟਰੈਕਟਰ ਵਿੱਚ ਦੀ ਉਹ ਬੰਦੇ ਦੇ ਹੱਥ ਚਲਾਉਣ ਨਾਲ ਡਿਪੈਂਡ ਕਿਵੇਂ ਕਰਦਾ ਹੈ। ਦਵਿੰਦਰ ਵੀਰੇ?
ਹਾਂਜੀ,
ਆਪਾਂ ਕਹਿੰਦੇ ਮਸ਼ੀਨਰੀ ਵਿੱਚ ਪ੍ਰੋਬਲਮ ਕਿਸੇ 'ਚ ਵੀ ਆ ਸਕਦੀ ਆ ਨਾ, ਤਾਂ ਬਾਈ ਇਹਦੇ ਵਿੱਚ ਮਾਡਲ ਮਾਇਨੇ ਰਖਾਉਂਦਾ, ਇਹ ਬੰਦੇ ਦੇ ਹੱਥ ਵਿੱਚ ਆ ਵੀ ਆਪਾਂ ਕਿਵੇਂ ਚਲਾਉਣੀ ਆ, ਠੀਕ ਨਹੀਂ?
ਬੜੀ ਬੜੀ ਨਵੀਂ ਮਸ਼ੀਨਰੀ 'ਚ ਆਈ ਜਾਂਦੀ ਜੀ। ਹੂੰ, ਬਸ ਉਹੀ ਗੱਲ ਹੈ ਜੀ।
ਹੋਰ ਉੱਦਾਂ ਟਰੈਕਟਰ ਵਧੀਆ ਚੱਲਦਾ?
ਵਧੀਆ ਚੱਲਦਾ ਉੱਦਾਂ ਤਾਂ, ਇਹੀ ਸ਼ਾਫਟ ਕਰਕੇ ਚੱਲ ਬਾਈ ਨੇ ਖਿੱਚਤਾ, ਚੱਲ ਹੋਰ ਹਨੇਰਾ ਗਿਆ, ਸਮਝ ਲਾ ਵੀ ਸੱਤ ਵੱਜ ਗਏ,
ਠੀਕ ਆ, ਠੀਕ। ਹਨੇਰਾ ਹੋ ਗਿਆ ਬਾਈ, ਸੱਤ ਵੱਜ ਗਏ, ਸਹੀ ਗੱਲ ਆ।
ਅੱਧੇ ਘੰਟੇ ਤੱਕ ਅਸੀਂ ਪੁੱਜ ਜਾਣਾ।
ਠੀਕ ਆ, ਟਾਈਮ ਲੱਗ ਜਾਣਾ ਬਾਈ। ਬਾਈ ਦਾ ਪਿੰਡ ਨੂਰਪੁਰ ਹੈ, ਕੁੰਬੇ ਵਾਲੇ ਕੋਲ। ਹਾਂ ਨਾ, ਨੂਰਪੁਰ ਦੇ ਕੋਲ ਕੁੰਬੇ ਵਾਲਾ ਪਿੰਡ ਹੈ, ਉਹ ਪਿੰਡ ਆ ਬਾਈ ਦਾ।
ਬਸ।
ਤੇ ਚਲੋ ਬਾਈ ਠੀਕ ਹੈ ਜੀ, ਅੱਜ ਦੇ ਵਲੌਗ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਕਰ ਦਿਓ ਲਾਈਕ ਤੇ ਆਪਣੇ YouTube channel ਨੂੰ ਕਰਿਓ ਸਬਸਕ੍ਰਾਈਬ। ਜੇ ਕਿਸੇ ਵੀਰ ਨੇ ਕੋਈ ਟਰੈਕਟਰ ਵੇਚਣਾ ਖਰੀਦਣਾ ਹੁੰਦਾ ਤਾਂ ਜਰੂਰ ਕਨੈਕਟ ਕਰਿਆ ਕਰੋ। ਮਿਲਦੇ ਹਾਂ ਕਿਸੇ ਹੋਰ ਨਵੇਂ ਵਲੌਗ 'ਚ, ਸਾਰਿਆਂ ਦਾ ਧੰਨਵਾਦ ਜੀ।